ਭਗਵੰਤ ਮਾਨ ਦਾ ਸਹੁੰ ਚੁੱਕ ਸਮਾਗਮ ਹੈ ਤੇ Shamsher Sandhu ਖਾਸ ਤੌਰ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਸੰਧੂ ਸਾਹਿਬ, ਬਹੁਤ ਪੁਰਾਣਾ ਰਾਬਤਾ ਤੁਹਾਡਾ ਭਗਵੰਤ ਮਾਨ ਜੀ ਨਾਲ, ਕਦੇ ਸੋਚਿਆ ਸੀ ਜਦੋਂ ਮਿਲਦੇ ਸੀ, ਗੱਲਾਂ ਕਰਦੇ ਸੀ ਵੀ ਇਹ ਦਿਨ ਵੀ ਆਊਗਾ ਵੀ ਉਹ ਮੁੱਖ ਮੰਤਰੀ ਹੋਣਗੇ ਤੇ ਤੁਸੀਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਇਸ ਪ੍ਰੋਗਰਾਮ ਸ਼ਾਮਿਲ ਹੋਣਗੇ?
ਫਿਰ ਵਾਪਸ ਆ ਕੇ
ਦੇਖੋ, ਆਮ ਗੱਲਾਂ ਬਾਤਾਂ ਵਿੱਚ ਵੀ ਭਗਵੰਤ ਮਾਨ ਤੇ ਕੈਸਟਾਂ ਵਿੱਚ ਵੀ ਜਿਹੜਾ ਸਮਾਜਿਕ ਵਿਅੰਗ, ਸਿਆਸੀ ਵਿਅੰਗ ਕਰਦਾ ਹੁੰਦਾ ਸੀਗਾ ਤੇ ਇਹਦੀ ਸੋਚ ਤਾਂ ਇਦਾਂ ਦੀ ਸੀ। ਮੁੜ ਕੇ ਜਦੋਂ ਪ੍ਰੈਕਟੀਕਲ ਸ਼ੇਪ 'ਚ ਹੁਣ ਆ ਗਿਆ ਉਸ ਖੇਤਰ ਦੇ ਵਿੱਚ, ਤੇ ਗੱਲ ਆ ਇਹਨੇ ਉਸੇ ਤਰ੍ਹਾਂ ਦਾ ਹੀ ਹਸਮੁਖ, ਉਸੇ ਤਰ੍ਹਾਂ ਦਾ ਹੀ ਸਾਦਾ ਬੰਦਾ ਰਹਿਣਾ। ਜਿੰਨੀਆਂ ਵੀ ਘਟਨਾਵਾਂ ਉਦੋਂ ਹੁੰਦੀਆਂ ਸੀ ਜਾਂ ਹੁਣ ਵੀ, ਇਹਨੇ ਮਜ਼ਦੂਰਾਂ ਦਾ ਵੀ ਸੋਚਣਾ, ਕਿਸਾਨਾਂ ਦਾ ਵੀ ਸੋਚਣਾ, ਇਹਨੇ ਇਹ ਕਲਾਕਾਰਾਂ ਦਾ ਵੀ ਸੋਚਣਾ, ਹਰੇਕ ਖੇਤਰ ਦਾ ਸੋਚਣਾ, ਇੰਡਸਟਰੀ। ਇਹ ਕਹਿਣ ਦੀ ਗੱਲ ਨਹੀਂ, ਇਹਨੂੰ ਕੋਈ ਸੁਝਾਅ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਢਿੱਡੋਂ ਤੇ ਦਿਲੋਂ ਸਾਫ਼ ਆ ਤੇ ਇੱਕ ਮਿੱਕ ਆ, ਉਹ ਡਾਊਨ ਟੂ ਅਰਥ ਆ। ਉਹ ਆਮ ਆਦਮੀ ਪਾਰਟੀ ਨਹੀਂ, ਉਹ ਆਮ ਬੰਦਾ ਤੇ ਉਹਨੇ ਆਮ ਬੰਦਾ ਹੀ ਰਹਿਣਾ। ਤੇ ਇਸ ਕਰਕੇ ਉਹਨੇ ਜਿਹੜੇ ਨਤੀਜੇ ਦੇ ਦੇਣੇ ਆ, ਮੈਨੂੰ ਲੱਗਦਾ ਸਾਰੇ ਹੀ ਕਹਿੰਦੇ ਆ, ਮੈਂ ਵੀ ਕਹਿੰਦਾ ਵੀ ਮਹੀਨਿਆਂ ਦੇ ਵਿੱਚ ਹੀ ਉਹਨੇ ਬਹੁਤ ਅੱਛੇ ਨਤੀਜੇ ਦੇ ਦੇਣੇ।
ਜੀ, ਪਹਿਲੀ ਜੇ ਗੱਲ ਕਰੀ, ਪਹਿਲੀ ਐਲਬਮ ਉਹਨਾਂ ਦੀ ਆਈ ਸੀ ਗੋਭੀ ਦੀ ਕੱਚੀ ਵਪਾਰ ਨੇ, ਬਹੁਤ ਛੋਟੀ ਉਮਰ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਸੀਐਮ ਬਣਨ ਜਾ ਰਹੇ ਨੇ। ਭਗਵੰਤ ਮਾਨ ਦੇ ਵਿੱਚ ਤੁਸੀਂ ਕਿੰਨੇ ਕੁ ਚੇਂਜਸ ਦੇਖੇ, ਜਾਂ ਜਿਹੜਾ ਇੱਕ ਸਟਾਰਟਿੰਗ ਦੇ ਵਿੱਚ ਜੋ ਇੱਕ ਦਰਦ ਸੀਗਾ ਲੋਕਾਂ ਦੇ ਪ੍ਰਤੀ ਜਾਂ ਜੋ ਉਹਨਾਂ ਦੀ ਸੋਚ ਸੀਗੀ, ਜਾਂ ਉਹ ਸੇਮ ਹੀ ਤੁਸੀਂ ਮੰਨਦੇ ਹੋ ਵੀ ਸੇਮ ਹੀ ਰਹੀ ਹੁਣ ਤੱਕ, ਜਾਂ ਬਹੁਤ ਅਪਸ ਐਂਡ ਡਾਊਨਸ ਆਏ ਨੇ?
ਨਹੀਂ, ਇਸ ਤੋਂ ਪਹਿਲਾਂ ਵੀ ਜਦੋਂ ਐਮਪੀ ਹੁੰਦਿਆਂ ਹੋਇਆਂ ਵੀ ਉਹਨੇ ਇੰਨੇ ਲੋਕਾਂ ਦੇ ਦੁੱਖ ਦੂਰ ਕੀਤੇ। ਸਾਡੀ ਤਾਂ ਆਪਦੀ ਰਿਸ਼ਤੇਦਾਰੀ ਦੇ ਵਿੱਚ ਜਿਹੜਾ ਸੀ ਕਿ ਉਹ ਡੈਥ ਹੋ ਗਈ ਸੀ ਏਅਰਪੋਰਟ ਤੇ ਹੀ ਬਾਹਰ, ਤੇ ਉਹ ਭਗਵੰਤ ਦੇ ਯਤਨਾਂ ਦੇ ਨਾਲ ਹੀ ਇਹਨੇ ਸੁਸ਼ਮਾ ਸਵਰਾਜ ਨੂੰ ਕਿਹਾ, ਉਹ ਵਾਪਸ ਆਈ, ਸਾਰੇ ਫੰਡ ਵਾਪਸ ਕਰਾਏ। ਇਹ ਇਹਦਾ ਜਿਹੜਾ ਹੈਗਾ ਇਹਦੀ ਸੋਚ, ਸਟਾਈਲ ਉਹ ਪਹਿਲਾਂ ਤੋਂ ਹੀ ਜਿਹੜਾ ਹੈਗਾ। ਇਹ ਐਮਪੀ ਹੋਣ ਤੋਂ ਪਹਿਲਾਂ ਵੀ ਇੱਕ ਵਾਰ ਜਿਹੜਾ ਪਾਣੀ ਖਰਾਬ ਆ ਫਾਜ਼ਿਲਕਾ ਵੱਲ, ਬੱਚਿਆਂ ਦੀ ਨਿਗਾਹ ਖਰਾਬ ਹੋ ਗਈ, ਉਦੋਂ ਵੀ ਇਹਨੇ ਮਸਲਾ ਉਠਾਇਆ ਸੀਗਾ, ਉਹਨਾਂ ਬੱਚਿਆਂ ਨੂੰ ਲਾ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ। ਜਿੱਥੇ ਕਿਤੇ ਵੀ ਦੁੱਖ ਦੇਖਦਾ, ਬਿਨਾਂ ਕਿਸੇ ਸਵਾਰਥ ਤੋਂ ਇਹ ਉਦੋਂ ਹੀ ਦੂਰ ਕਰਦਾ ਆਇਆ। ਹੁਣ ਤਾਂ ਉਹ ਸੱਤਾ ਦੇ ਵਿੱਚ ਆ, ਹੁਣ ਤਾਂ ਉਹਨੇ ਕਰਨੇ ਹੀ ਕਰਨੇ ਆ, ਉਹਨੇ ਤਾਂ ਲੋਕਾਂ ਦੇ ਕੰਮ ਆਉਣਾ ਹੀ ਆਉਣਾ।
ਸਾਨੂੰ ਆਰੋਪ ਲੱਗਦੇ ਨੇ ਭ੍ਰਿਸ਼ਟਾਚਾਰੀ ਦੇ, ਕ੍ਰਿਮੀਨਲ ਕੇਸ ਜਿਹੜੇ ਦਰਜ ਹੋ ਜਾਂਦੇ ਨੇ, ਉਹਦੇ ਕਰਕੇ ਜਿਹੜੇ ਐਲੀਗੇਸ਼ਨਸ ਲੱਗਦੇ ਨੇ। ਭਗਵੰਤ ਮਾਨ ਦੇ ਖਿਲਾਫ ਕੋਈ ਇਸ ਤਰ੍ਹਾਂ ਦੇ ਐਲੀਗੇਸ਼ਨਸ ਦਾ ਵਿਰੋਧੀ ਨਹੀਂ ਲਾ ਪਾਏ, ਪਰ ਇੱਕ ਜਿਹੜੀ ਸ਼ਰਾਬ ਪੀਣ ਵਾਲੀ ਆਦਤ ਨੂੰ ਲੈ ਕੇ ਲਗਾਤਾਰ ਉਹਨਾਂ ਨੂੰ ਭੰਡਿਆ ਗਿਆ, ਸਾਰੀਆਂ ਪਾਰਟੀਆਂ ਇਹ ਵੀ ਲੱਗਦਾ ਸੀਗਾ ਕਿ ਸ਼ਾਇਦ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਟਾਰਗੇਟ ਕਰ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਰੋਕ ਲਿਆ ਜਾਵੇ, ਪਰ ਜਿਹੜਾ ਲੋਕਾਂ ਦਾ ਫਤਵਾ ਸੀਗਾ ਉਹਨੇ ਦੱਸ ਦਿੱਤਾ ਕਿ ਲੋਕ ਰਵਾਇਤੀ ਪਾਰਟੀਆਂ ਤੋਂ ਦੁਖੀ ਨੇ ਤੇ ਭਗਵੰਤ ਮਾਨ ਸਾਹਿਬ ਦੀ ਅਗਵਾਈ ਹੇਠਲੀ ਆਮ ਆਦਮੀ ਪਾਰਟੀ ਨੂੰ ਹੀ ਮੌਕਾ ਦੇਣਾ ਚਾਹੁੰਦੇ ਨੇ। ਸੋ ਜਿਹੜਾ ਉਹ ਐਲੀਗੇਸ਼ਨਸ ਲਾਏ ਗਏ, ਉਹਨੂੰ ਕਿਵੇਂ ਦੇਖਦੇ ਸੀ ਤੁਸੀਂ?
ਉਹ ਸ਼ੁਕਰ ਕਿਤੇ ਇਹ ਨਹੀਂ ਕਹੀ ਜਾਂਦੇ ਬਈ ਉਹ ਡਰੱਗ ਲੈ ਰਿਹਾ, ਚਿੱਟਾ ਲੈ ਰਿਹਾ, ਉਹਦੇ ਤੇ ਕੋਈ ਰੇਪ ਕੇਸ ਨਹੀਂ ਪਾਉਂਦੇ, ਕੋਈ ਹੋਰ ਕਿੰਨੀ ਕਿਸਮ ਦਾ ਭੰਡੀ ਪ੍ਰਚਾਰ ਕੀਤਾ ਜਾ ਸਕਦਾ ਕਰ ਕਰਾ ਕੇ, ਕਿਉਂਕਿ ਕੋਈ ਹੇਰਾਫੇਰੀ ਨਹੀਂ ਕੀਤੀ, ਕੋਈ ਹੋਰ ਘਟੀਆ ਗੱਲ ਨਹੀਂ ਕੀਤੀ।
ਝਟਕੇ ਵਿੱਚ ਛੱਡ ਕੇ ਪੰਜਾਬ ਦੇ ਭਲੇ ਲਈ ਰਿਵਾਇਤੀ ਪਾਰਟੀਆਂ ਦੇ ਲੋਟੂ ਟੋਲੇ ਨਾਲ ਲੜਨ ਦਾ ਫੈਸਲਾ ਲਿਆ। ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ 2014 ਵਿੱਚ ਸੰਗਰੂਰ ਤੋਂ ਟਿਕਟ ਦਿੱਤੀ। ਉਸ ਵੇਲੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਕਮਿਸ਼ਨ ਤੇ ਨਹੀਂ, ਮਿਸ਼ਨ ਤੇ ਹਾਂ।
ਇਹ ਕਰ ਕਰਾ ਕੇ ਕਿੱਡਾ ਇੱਕ ਨਿੱਕਾ ਜਿਹਾ ਦੋਸ਼ ਸ਼ਰਾਬ ਦਾ ਲਾਈ ਜਾਂਦੇ ਆ।
ਅਤੇ ਇਸ ਮਿਸ਼ਨ ਨੂੰ ਫਤਿਹ ਕਰਨ ਵਿੱਚ ਪੰਜਾਬੀਆਂ ਨੇ ਵੀ ਭਗਵੰਤ ਮਾਨ ਦਾ ਸਾਥ ਦਿੱਤਾ।
ਸ਼ਰਾਬ ਐਡੀ ਸ਼ਰਾਬ ਤਾਂ ਬਹੁਤ ਪਿੱਛੇ ਜਾ ਪਈ, ਕਿੱਡਾ ਛੋਟੀ ਜਿਹੀ ਗੱਲ ਆ।
2 ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਦਰਜ ਕਰਨ ਵਾਲੇ ਭਗਵੰਤ ਮਾਨ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਵਿੱਚ ਪੰਜਾਬ ਅਤੇ ਪੰਜਾਬੀਆਂ ਲਈ ਲਗਾਤਾਰ ਲੜਦੇ ਰਹੇ।
ਮਤਲਬ ਇਹ ਉਛਾਲਣ ਤੋਂ ਬਿਨਾਂ ਹੋਰ ਕੁਝ ਕਹਿਣ ਨੂੰ ਹੀ ਹੈ। ਤੇ ਇਹ ਐਡੀ ਆਮ ਗੱਲ ਆ। ਪਹਿਲੀ ਗੱਲ ਤਾਂ ਸ਼ਰਾਬ ਕੋਈ ਨਸ਼ਾ ਨਹੀਂ ਰਹਿ ਗਿਆ, ਦੂਜਾ ਇਹ ਕੋਈ ਐਡਾ ਦੋਸ਼ ਨਹੀਂ ਹੈ।
ਇਸ ਵਾਰ ਵੀ ਭਗਵੰਤ ਮਾਨ ਨੇ ਸੰਸਦ ਵਿੱਚ ਪੰਜਾਬ ਦੇ ਹਰ ਵਰਗ ਦੇ ਮੁੱਦੇ ਜ਼ੋਰ-ਸ਼ੋਰ ਨਾਲ ਚੁੱਕੇ ਅਤੇ ਕਿਸਾਨ ਮਾਰੂ ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਇਕੱਲੇ ਹੀ ਬੱਬਰ ਸ਼ੇਰ ਵਾਂਗ ਦਹਾੜੇ।
ਬਸ ਉਹੀ ਮੈਂ ਜਿਹੜੀ ਵਾਰ-ਵਾਰ ਗੱਲ ਕਹਿੰਦਾ ਵੀ ਇਹਦਾ ਮਤਲਬ ਆ ਇਸ ਸ਼ਖਸੀਅਤ ਦੇ ਵਿੱਚ ਹੋਰ ਕੋਈ ਦੋਸ਼ ਲੱਭਿਆ ਹੀ ਨਹੀਂ, ਕੋਈ ਨੁਕਸ ਨਹੀਂ ਲੱਭਿਆ ਕਹਿਣ ਨੂੰ, ਵਰਨਾ ਉਹਨਾਂ ਚੀਜ਼ਾਂ ਨੂੰ ਉਛਾਲ।
ਜੀ, ਤੇ ਹੁਣ ਤੁਸੀਂ ਪੁਰਾਣੀਆਂ ਪਾਰਟੀਆਂ ਦੀ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹਨਾਂ ਦੇ ਕੰਮਕਾਰਜ ਤੁਸੀਂ ਦੇਖੇ ਹੋਣੇ ਆ, ਇੱਕ ਪੰਜਾਬੀ ਹੋਣ ਦੇ ਨਾਤੇ, ਵੋਟਰ ਹੋਣ ਦੇ ਨਾਤੇ ਕੀ ਲੱਗਦਾ ਕਿ ਆਸਾਂ ਤੇ ਖਰੇ ਕਿਉਂ ਨਹੀਂ ਉਤਰ ਪਾਏ ਉਹ?
ਇਹੀ ਵਜ੍ਹਾ ਹੈ ਕਿ ਅੱਜ ਭਗਵੰਤ ਮਾਨ ਪੰਜਾਬ ਦੇ ਹਰ ਕਿਰਤੀ ਤੇ ਕਾਮੇ ਦੇ ਮਨਪਸੰਦ ਲੀਡਰ ਨੇ। ਜਦੋਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇੱਕ ਨੰਬਰ ਜਾਰੀ ਕਰ ਪੰਜਾਬ ਦੀ ਜਨਤਾ ਤੋਂ ਪਾਰਟੀ ਦੇ ਮੁੱਖ ਮੰਤਰੀ ਚਿਹਰੇ ਦੀ ਰਾਏ ਮੰਗੀ ਤਾਂ 15 ਲੱਖ ਤੋਂ ਵੱਧ ਲੋਕਾਂ ਨੇ ਭਗਵੰਤ
ਜਿਹੜੀਆਂ ਪੁਰਾਣੀਆਂ ਸਰਕਾਰਾਂ
ਹਾਂਜੀ, ਪੁਰਾਣੀਆਂ।
ਮਾਨ ਦਾ ਨਾਮ ਲਿਆ।
ਉਹਨਾਂ ਦੇ ਵਿੱਚ ਜਿਵੇਂ ਭਗਵੰਤ ਮਾਨ 'ਚ ਸਿਰੜ ਆ ਤੇ ਸੋਚ ਆ ਨਾ, ਉਹੀ ਜਿਹੜੀ ਮੈਂ ਕਹਿ ਰਿਹਾ ਵੀ ਢਿੱਡੋਂ ਤੇ ਦਿਲੋਂ ਸਾਫ਼ ਆ, ਉਹ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੇ ਰਹੇ ਜਾਂ ਉਹ ਆਪਦਾ ਢਿੱਡ ਭਰਨ 'ਚ ਲੱਗੇ ਰਹੇ।
ਜੀ ਜੀ
ਇਸ ਕਰਕੇ ਉਹਨਾਂ ਨੇ ਆਮ ਲੋਕਾਂ ਦੇ ਦਰਦ ਨੂੰ ਨਾ ਮਹਿਸੂਸ ਕੀਤਾ, ਨਾ ਦੂਰ ਕੀਤਾ।
ਪੰਜਾਬ ਦੇ ਲੋਕਾਂ ਨੇ ਪਹਿਲਾਂ ਭਗਵੰਤ ਮਾਨ ਨੂੰ ਆਪਣਾ ਸੀਐਮ ਉਮੀਦਵਾਰ ਚੁਣਿਆ ਤੇ ਫਿਰ ਬਹੁਤ ਵੱਡੇ ਇਤਿਹਾਸਿਕ ਬਹੁਮਤ ਨਾਲ ਆਪਣਾ ਸੀਐਮ ਵੀ ਚੁਣ ਲਿਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਕਰ ਰਹੇ ਸੀ Shamsher Sandhu ਜੀ ਦੇ ਨਾਲ, ਜਿਹੜੇ ਪਹੁੰਚੇ ਨੇ, ਬੇਹੱਦ ਖੁਸ਼ ਨਜ਼ਰ ਆ ਰਹੇ ਨੇ।
ਸਰਦਾਰ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਇੰਨੀ ਸ਼ਿੱਦਤ ਨਾਲ ਪੰਜਾਬ ਦੀ ਕਮਾਨ ਸੌਂਪਣੀ ਚਾਹੀ ਕਿ ਇਹਨਾਂ ਚੋਣਾਂ ਵਿੱਚ 42% ਵੋਟ ਆਮ ਆਦਮੀ ਪਾਰਟੀ ਨੂੰ ਪਾ ਕੇ ਇਤਿਹਾਸ ਸਿਰਜ ਦਿੱਤਾ ਗਿਆ।
ਅੱਜ ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਹੁਮ ਹੁਮਾ ਕੇ ਜਿਹੜੀਆਂ ਇੰਡਸਟਰੀ ਦੀਆਂ ਪਰਸਨੈਲਿਟੀਜ਼ ਨੇ ਉਹ ਪਹੁੰਚ ਰਹੀਆਂ ਨੇ ਇਸ ਮੌਕੇ ਦੇ ਵਿੱਚ। ਇਸ ਮੌਕੇ ਤੇ ਭਗਵੰਤ ਮਾਨ ਦੀ ਸਹੁੰ ਚੁੱਕ ਸਮਾਗਮ ਦੇ ਮੌਕੇ ਤੇ ਆਪਣੀਆਂ ਦੁਆਵਾਂ ਜਿਹੜੀਆਂ ਨੇ ਉਹ ਭਗਵੰਤ ਮਾਨ ਨੂੰ ਦੇ ਰਹੇ ਨੇ ਸਾਰੇ ਜਿੰਨੇ ਵੀ ਕਲਾਕਾਰ ਅੱਜ ਪਹੁੰਚੇ ਹੋਏ ਨੇ।
ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਸਿਰਜਣ ਦੀ ਸ਼ੁਰੂਆਤ ਉਹਨਾਂ ਦੇ ਪਿੰਡ ਤੋਂ ਕਰਨਾ ਆਪਣੇ ਆਪ ਵਿੱਚ ਇਸ ਗੱਲ ਦਾ ਸਬੂਤ ਹੈ ਕਿ ਭਗਵੰਤ ਮਾਨ ਆਪਣੇ ਪੰਜਾਬ ਦੀ ਨੁਹਾਰ ਬਦਲਣ ਲਈ ਕਿਸ ਕਦਰ ਵਚਨਬੱਧ।
Khatkar Kalan ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.